ਅੰਮ੍ਰਿਤਸਰ ਵਿੱਚ ਲੋਕਾਂ ਨੂੰ ਆ ਰਹੀਆਂ ਮੁਸ਼ਕਿਲਾਂ ਸੰਬੰਧੀ Fastway ਦੀ ਨਿਊਜ਼ ਟੀਮ ਵੱਲੋਂ ਲਗਾਤਾਰ ਖਬਰਾਂ ਵਿਖਾਈਆਂ ਜਾਂਦੀਆਂ ਹਨ, ਤਾਂ ਜੋ ਸਰਕਾਰ ਅਤੇ ਪ੍ਰਸ਼ਾਸਨ ਤੱਕ ਜਨਤਾ ਦੀਆਂ ਸਮੱਸਿਆਵਾਂ ਨੂੰ ਪਹੁੰਚਾਇਆ ਜਾ ਸਕੇ ਅਤੇ ਉਹਨਾਂ ਸਮੱਸਿਆਵਾਂ ਦਾ ਹੱਲ ਕੀਤਾ ਜਾ ਸਕੇ। ਅੰਮ੍ਰਿਤਸਰ ਲੋਹਾਰਕਾ ਬਾਈਪਾਸ ਵਿਖੇ ਪਿਛਲੇ ਕੁਝ ਸਾਲਾਂ ਤੋਂ ਫਲਾਈਓਵਰ ਦਾ ਨਿਰਮਾਣ ਕਾਰਜ ਚੱਲ ਰਿਹਾ ਹੈ, ਜਿਸ ਦਾ ਕੰਮ ਅੱਧ ਵਿਚਾਲੇ ਰੁਕਿਆ ਹੋਇਆ ਹੈ। ਰਾਹਗੀਰਾਂ ਨੂੰ ਆਏ ਦਿਨ ਟ੍ਰੈਫਿਕ ਜਾਮ ਵਿੱਚ ਫਸਣਾ ਪੈਂਦਾ ਹੈ, ਪਰ ਕੋਈ ਇਸ ਵੱਲ ਧਿਆਨ ਨਹੀਂ ਦੇ ਰਿਹਾ। ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਇਸ ਵੱਲ ਧਿਆਨ ਦੇਵੇ ਅਤੇ ਲੋਕਾਂ ਦੀ ਇਸ ਸਮੱਸਿਆ ਦਾ ਹੱਲ ਕਰੇ।
ਵੀ ਆਹ ਜਿਹੜਾ ਇੱਥੇ ਪੁਲ ਪਿਛਲੇ 5-7 ਸਾਲਾਂ ਤੋਂ ਬਣਨ ਡਿਆ, ਇਹ ਪੁਲ ਦਾ ਕੰਮ ਰੁਕੇ ਨੂੰ ਵੀ 2 ਸਾਲ ਹੋ ਗਏ ਆ। ਕਿਸੇ ਸਰਕਾਰੀ ਅਧਿਕਾਰੀ ਦਾ ਧਿਆਨ ਨਹੀਂ। ਰੋਜ਼ ਇੱਥੋਂ ਮੰਤਰੀ ਲੰਘਦੇ ਆ, ਸੰਤਰੀ ਲੰਘਦੇ ਆ, ਵੱਡੇ ਵੱਡੇ ਅਧਿਕਾਰੀ ਲੰਘਦੇ ਆ, ਪਰ ਪੁਲ ਦਾ ਕੰਮ ਉਸੇ ਤਰ੍ਹਾਂ ਰੁਕਿਆ। ਲੁਹਾਰਕਾ ਰੋਡ ਨੂੰ ਜਾਣ ਵਾਲੇ ਬਹੁਤ ਹੀ ਵੱਡੇ ਵੱਡੇ ਸਕੂਲ ਨੇ, ਹਜ਼ਾਰਾਂ ਦੁਨੀਆ ਇੱਥੋਂ ਰੋਜ਼ ਲੰਘਦੀ ਹੈ, ਲੱਖਾਂ ਦੀ ਗਿਣਤੀ 'ਚ, ਪਰ ਕਿਸੇ ਦਾ ਇਸ ਵੱਲ ਧਿਆਨ ਨਹੀਂ। ਇਹ ਪੁਲ ਜਿਹੜਾ ਜਾਨਲੇਵਾ ਪੁਲ ਬਣ ਗਿਆ। ਕੋਈ ਦਿਨ ਖਾਲੀ ਨਹੀਂ ਜਾਂਦਾ ਜਦੋਂ ਇੱਥੇ ਕਿਸੇ ਦਾ ਐਕਸੀਡੈਂਟ ਨਹੀਂ ਹੁੰਦਾ। ਰੋਜ਼ ਲੋਕਾਂ ਦੀਆਂ ਗੱਡੀਆਂ ਟੁੱਟਦੀਆਂ ਨੇ, ਰੋਜ਼ ਲੋਕਾਂ ਦੀਆਂ ਲੱਤਾਂ ਬਾਹਾਂ ਐਕਸੀਡੈਂਟ ਹੁੰਦੇ ਨੇ, ਟੁੱਟਦੀਆਂ ਨੇ, ਲੋਕਾਂ ਦੀਆਂ ਜਾਨਾਂ ਵੀ ਗਈਆਂ ਨੇ, ਕਈ ਵਾਰੀ ਟਰੱਕ ਪਲਟੇ, ਕਈ ਵਾਰੀ ਗੱਡੀਆਂ ਪਲਟੀਆਂ, ਪਰ ਸਰਕਾਰ ਦੇ ਧਿਆਨ ਦੇ ਵਿੱਚ ਬਿਲਕੁਲ ਇਹ ਨਹੀਂ ਆ ਰਿਹਾ। ਇਹ ਕੰਮ ਜਿਹੜਾ ਸੈਂਟਰ ਗਵਰਨਮੈਂਟ ਦੇ ਅਧੀਨ ਆ। ਅਸੀਂ ਡਾਇਰੈਕਟਰ ਨੂੰ ਵੀ ਮਿਲ ਕੇ ਉਹਨੂੰ ਵੀ ਕਈ ਵਾਰੀ ਚਿੱਠੀਆਂ ਵੀ ਲਿਖੀਆਂ, ਮਿਲੇ ਵੀ ਆ, ਕਿਹਾ ਵੀ ਆ, ਔਜਲਾ ਸਾਹਿਬ ਨੂੰ ਵੀ ਦੱਸਿਆ ਸੀ, ਇੱਥੋਂ ਦੇ ਵਿਧਾਇਕਾਂ ਨੂੰ ਵੀ ਦੱਸਿਆ, ਸਾਰਿਆਂ ਨੂੰ ਪਤਾ, ਪਰ ਪਤਾ ਨਹੀਂ ਕਿਉਂ ਇੰਨੀ ਸੁਸਤ ਚਾਲੇ ਜਿਹੜਾ ਪ੍ਰਸ਼ਾਸਨ ਚੱਲ ਰਿਹਾ।
ਇਹ ਕੀ ਦੱਸੀਏ ਕਿ ਸਾਨੂੰ ਕਿੰਨੀ ਕੁ ਮੁਸ਼ਕਲ ਆ ਰਹੀ ਆ। ਇਹ ਤਾਂ ਤੁਸੀਂ ਸਾਹਮਣੇ ਅੱਖਾਂ ਨਾਲ ਵੇਖ ਕੇ ਪਤਾ ਲੱਗ ਜਾਂਦਾ ਵਾ ਕਿ ਇੱਥੇ ਕਿੰਨੀਆਂ ਮੁਸ਼ਕਲਾਂ ਆਉਂਦੀਆਂ ਹੋਣਗੀਆਂ, ਕਿੰਨੀ ਟ੍ਰੈਫਿਕ ਆ। ਇਸ ਪੁਲ ਨੂੰ ਪਤਾ ਨਹੀਂ ਕੀ ਹੋ ਗਿਆ ਜਾਂ ਕਿਹਦੀ ਨਜ਼ਰ ਲੱਗ ਗਈ ਆ। ਇਹ ਸਾਡੇ ਜਿਹੜੇ ਲੀਡਰ ਨੇ, ਇਹ ਉਹਨਾਂ ਦੀ ਭੇਟ ਚੜ੍ਹਿਆ ਵਾ ਜਾਂ ਪ੍ਰਸ਼ਾਸਨ ਦੀ ਭੇਟ ਚੜ੍ਹਿਆ ਵਾ, ਇਹ ਪੁਲ ਬਣ ਨਹੀਂ ਰਿਹਾ। ਇਹ ਅਸੀਂ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਨੂੰ, ਆਪਣੀ ਆਮ ਆਦਮੀ ਪਾਰਟੀ ਨੂੰ, ਜਸਬੀਰ ਸਿੰਘ ਸਿੱਧੂ ਜੀ ਨੂੰ ਬੇਨਤੀ ਕਰਦੇ ਹਾਂ ਕਿ ਮੁੱਖ ਰੱਖ ਕੇ ਇਹਨੂੰ ਪੁਲ ਨੂੰ ਜਿਹੜਾ ਕੰਪਲੀਟ ਕੀਤਾ ਜਾਵੇ। ਸਾਨੂੰ ਇੰਨੀਆਂ ਕੁ ਮੁਸ਼ਕਲਾਂ ਆਉਂਦੀਆਂ ਵਾ ਕਿ ਜਿੱਦਾਂ ਹੁਣ ਸਾਥੀ ਨੇ ਦੱਸਿਆ ਵੀ ਸਾਨੂੰ ਇਹ ਕੀੜੇ ਮਕੌੜੇ ਸਮਝਦੇ ਆ, ਤੇ ਬਿਲਕੁਲ ਇਹ ਸਾਨੂੰ ਕੀੜੇ ਮਕੌੜੇ ਸਮਝਦੇ ਆ, ਬਿਲਕੁਲ ਨਹੀਂ ਇਹ ਸਮਝਦੇ। ਆਪ ਇਹਨਾਂ ਨੇ ਲੰਘਣਾ ਹੁੰਦਾ ਵਾ ਤੇ ਗੱਡੀਆਂ ਸਾਈਡ ਤੇ ਸਾਡੀਆਂ ਕਰਾ ਕੇ ਘੰਟਾ ਘੰਟਾ ਸਾਨੂੰ ਖੜ੍ਹਾ ਛੱਡਦੇ ਆ, ਆਪ ਸ਼ੂਅ ਕਰਕੇ ਲੰਘ ਜਾਂਦੇ ਨੇ ਤੇ ਸ਼ੂਅ ਕਰਕੇ ਆਉਂਦੇ ਨੇ। ਸਾਡੀ ਇਹ ਕਿਸੇ ਨੂੰ ਕੋਈ ਪਰਵਾਹ ਨਹੀਂ ਹੈਗੀ।
ਰਣਜੀਤ ਵਿਹਾਰ ਦੇ ਵਾਸੀ ਸਾਰੇ ਸਰਕਾਰਾਂ ਅੱਗੇ ਇਹੋ ਬੇਨਤੀ ਕਰਨੇ ਆ ਕਿ ਇਹ ਜੋ ਪੁਲ ਏ ਪਿਛਲੇ 8-10 ਸਾਲਾਂ ਤੋਂ ਇਹ ਬਣ ਰਿਹਾ ਵੈ, ਪਰੰਤੂ 2-3 ਸਾਲਾਂ ਤੋਂ ਬਿਲਕੁਲ ਬੰਦ ਪਿਆ ਵੈ। ਬੰਦ ਹੋਣ ਕਰਕੇ, ਅੱਧ ਵਿੱਚ ਪੁਲ ਹੋਣ ਕਰਕੇ ਤੇ ਇਹਦਾ ਲਾਂਘਾ ਜਿਹੜਾ ਵੈ ਕਈਆਂ ਪਾਸਿਆਂ ਤੋਂ ਕੱਢਿਆ ਵੈ, ਜਿਹਦੇ ਕਰਕੇ ਲੋਕਾਂ ਨੂੰ ਆਉਣ ਜਾਣ ਦੀ ਜਿੱਥੇ ਤਕਲੀਫ ਏ, ਉੱਥੇ ਬਹੁਤ ਜ਼ਿਆਦਾ ਇੱਥੇ ਐਕਸੀਡੈਂਟ ਹੋ ਚੁੱਕੇ ਨੇ। ਸਰਕਾਰ, ਰਾਜਨੀਤਿਕ ਲੋਕਾਂ ਦੇ ਧਿਆਨ ਵਿੱਚ ਵੀ ਬੜੀ ਵਾਰੀ ਲਿਆਂਦਾ ਵਾ, ਅਧਿਕਾਰੀਆਂ ਦੇ ਧਿਆਨ ਵਿੱਚ ਵੀ ਲਿਆਂਦਾ ਵਾ, ਪਰੰਤੂ ਪਤਾ ਨਹੀਂ ਕੀ ਗੱਲ ਇਹਦੇ ਵਿੱਚ, ਕੀ ਇਹਨਾਂ ਦੀ ਆਪਸ ਦੇ ਵਿੱਚ ਰਾਜਨੀਤਿਕ ਲੋਕਾਂ ਦੀ ਇਹ ਭੇਟ ਚੜ੍ਹਿਆ ਹੋਇਆ ਵਾ। ਇਹਨੂੰ ਛੇਤੀ ਤੋਂ ਛੇਤੀ ਇਹਨੂੰ ਮੁਕੰਮਲ ਕਰਾਉਣਾ ਚਾਹੀਦਾ ਵਾ।
ਅਸੀਂ ਰਣਜੀਤ ਵਿਹਾਰ ਲੁਹਾਰਕਾ ਰੋਡ ਦੇ ਨਿਵਾਸੀ ਸਰਕਾਰਾਂ ਅੱਗੇ ਇਹੋ ਹੀ ਬੇਨਤੀ ਕਰਦੇ ਆ ਵੀ ਇਹ ਜਿਹੜਾ ਆਪਾਂ ਜਿੱਥੇ ਖੜੇ ਆ, ਇਹ NH1 highway ਆ। ਇਹ ਵਾਹਗਾ ਬਾਰਡਰ ਅਟਾਰੀ ਤੋਂ ਸਿੱਧਾ ਦਿੱਲੀ ਜਾਂਦਾ ਵਾ ਤੇ ਲੇਕਿਨ ਹਾਲਾਤ ਤੁਸੀਂ ਦੇਖ ਲਓ, ਪਿੰਡਾਂ ਦੇ ਪਏ ਤੋਂ ਵੀ ਭੈੜੇ ਆ। ਤੇ ਇਹ 2 ਸਾਲ ਹੋ ਗਏ ਨੇ, ਮਤਲਬ ਐਮਪੀ ਸਾਹਿਬ ਤੀਜੀ ਚੌਥੀ ਵਾਰ ਇੱਥੇ ਵੀਡੀਓ ਪਾ ਚੁੱਕੇ ਨੇ ਬਾਈਪਾਸ ਤੇ ਖਲੋ ਕੇ, ਲੇਕਿਨ ਅਜੇ ਤੱਕ ਇਹਦਾ ਮਸਲਾ ਹੱਲ ਨਹੀਂ ਹੋਇਆ। ਸਾਨੂੰ ਤੇ ਪਤਾ ਨਹੀਂ ਲੱਗਦਾ ਵੀ ਕੀ ਇਹਦੇ ਵਿੱਚ ਕੀ ਉਹਨਾਂ ਦਾ ਕੀ ਮੁਫਾਦ ਆ ਵੀ ਜਿਹੜਾ ਇਹ ਹੱਲ ਕਿਉਂ ਨਹੀਂ ਹੋ ਰਿਹਾ। ਸਾਨੂੰ ਇਹ ਜਲਦੀ ਤੋਂ ਜਲਦੀ ਹੱਲ ਇਹਦਾ ਦੱਸਿਆ ਜਾਵੇ, ਨਹੀਂ ਤੇ ਆਉਂਦੇ ਕੁਝ ਦਿਨਾਂ ਦੇ ਵਿੱਚ ਹੀ ਫਿਰ ਅਸੀਂ ਸੰਘਰਸ਼ ਇੱਥੇ ਤੇਜ਼ ਕਰਾਂਗੇ।
ਅੰਮ੍ਰਿਤਸਰ ਦੇ ਲੁਹਾਰਕਾ ਰੋਡ ਬਾਈਪਾਸ ਵਿਖੇ ਪਿਛਲੇ ਕਈ ਸਾਲਾਂ ਤੋਂ ਫਲਾਈਓਵਰ ਨਿਰਮਾਣ ਦਾ ਕੰਮ ਚੱਲ ਰਿਹਾ ਹੈ, ਜਿਹੜਾ ਕਿ ਹਜੇ ਤੱਕ ਨਿਰਮਾਣ ਕਾਰਜ ਪੂਰਾ ਨਹੀਂ ਕੀਤਾ ਗਿਆ। ਹੁਣ ਕੰਮ ਜਿਹੜਾ ਹੈ ਅੱਧ ਵਿਚਾਲੇ ਛੱਡਿਆ ਹੋਇਆ ਹੈ ਤੇ ਰਾਹਗੀਰ ਜਿਹੜੇ ਨੇ ਉਹ ਪਰੇਸ਼ਾਨ ਹੋ ਰਹੇ ਨੇ। ਲੱਖਾਂ ਦੀ ਸੰਖਿਆ ਦੇ ਵਿੱਚ ਜਿਹੜੇ ਸ਼ਰਧਾਲੂ ਨੇ ਉਹ ਅੰਮ੍ਰਿਤਸਰ ਆਉਂਦੇ ਨੇ, ਬਾਈਪਾਸ ਰਾਹੀਂ ਅਟਾਰੀ ਸਰਹੱਦ ਵੇਖਣ ਲਈ ਜਾਂਦੇ ਨੇ, ਉਹਨਾਂ ਨੂੰ ਵੀ ਘੰਟਿਆਂ ਬੱਧੀ ਜਾਮ ਦੇ ਵਿੱਚ ਖੜਨਾ ਪੈਂਦਾ ਹੈ। ਇਸ ਰਾਹ ਤੋਂ ਰਾਜਨੀਤਿਕ ਤੇ ਜ਼ਿਲ੍ਹਾ ਪ੍ਰਸ਼ਾਸਨਿਕ ਅਧਿਕਾਰੀ ਵੀ ਲੰਘਦੇ ਨੇ, ਆਪ ਤਾਂ ਸਾਇਰਨ ਦੇ ਨਾਲ ਲੰਘ ਜਾਂਦੇ ਨੇ, ਪਰ ਆਮ ਲੋਕਾਂ ਨੂੰ ਟ੍ਰੈਫਿਕ ਜਾਮ ਦੇ ਵਿੱਚ ਫਸਣਾ ਪੈਂਦਾ ਹੈ। ਸੋ ਉਮੀਦ ਕਰਦੇ ਹਾਂ ਕਿ ਜਲਦ ਤੋਂ ਜਲਦ ਇਸ ਫਲਾਈਓਵਰ ਦਾ ਨਿਰਮਾਣ ਕਾਰਜ ਪੂਰਾ ਕੀਤਾ ਜਾਵੇਗਾ ਤੇ ਲੋਕਾਂ ਦੇ ਸਪੁਰਦ ਫਲਾਈਓਵਰ ਜਿਹੜਾ ਹੈ ਉਹ ਕਰ ਦਿੱਤਾ ਜਾਵੇਗਾ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।
ਪੰਜਾਬ।